ਗਿੱਲੇ ਚੱਕਰ ਪੈਣਾ।
ਹੋਰ ਕੋਈ ਟਾਈਮ ਨਹੀਂ ਲੱਗਿਆ, ਇੱਕ ਤਾਂ ਇੰਨਾ ਟਾਈਮ ਲਵਾਇਆ ਪੂਸ਼ਾ ਨੇ।
ਆਪਾਂ ਬਾਕੀ
ਬਾਕੀ ਤਾਂ ਪੈਪ ਜਿਹੜੀ ਫਿਟਿੰਗ ਆਪਣੇ ਉਹ ਕਿਸੇ ਹੋਰ ਦੀ ਨਹੀਂ ਹੈਗੀ ਮੇਰੇ ਹਿਸਾਬ ਨਾਲ, ਮੈਨੂੰ ਇੰਨਾ ਯਕੀਨ ਹੋ ਸਕਦਾ।
ਅੱਛਾ।
ਜਿਹੜੀ ਫਿਟਿੰਗ ਆਪਾਂ ਜੈਨੂਅਨ ਤਰੀਕੇ ਨਾਲ ਕਰਾਈ ਹੈ।
ਆਹ ਖੜਾ ਇਹਦੇ ਪਿੱਛੇ ਛੋਟੀ ਪਾ।
ਇੱਕ ਗੱਲ ਸੁਣ ਲੈ, ਜਿਵੇਂ ਛੋਟੀ ਆ, ਇਹ ਨਾਲ ਲੀਕੇ ਪਾ ਕੇ ਇਹ ਅੱਗੇ 3 ਕਿੱਲੇ ਪਾਇਆ ਹੋਵੇ।
ਇਹਦੇ ਨਾਲ ਉਹ ਕੰਮ ਜ਼ਿਆਦਾ ਕਰੂ।
ਮੈਂ
ਪੀਚ ਦਿੰਦੇ ਨੇ ਉਹਨੂੰ। ਆਪਣੀਆਂ ਗਰਾਰੀਆਂ ਆਹ।
ਉਹ ਗਰਾਰੀਆਂ ਲੱਗੀਆਂ ਹੋਈਆਂ ਨੇ ਅੱਗੇ।
ਉਹਨੇ ਦੰਦੇ ਨੇ ਉਹਨਾਂ ਨੇ ਜਮੀ ਟਾਂਡੇ ਨੂੰ।
ਯਾਰ, ਅੱਧਾ ਟਾਂਡੇ ਦੀ ਜਾਨ ਤਾਂ ਇਹੀ ਕੱਢ ਦੇਣਗੇ, ਆ ਬਲੇਡ ਲੱਗੇ ਹੋਏ ਨੇ। ਹਾਂਜੀ babeo, ਕਿਵੇਂ ਹੋ? ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਮਿੱਤਰੋ, ਆਪਣਾ ਟਰੈਕਟਰ ਰੈਡੀ ਹੋ ਕੇ ਆ ਗਿਆ, ਮਸ਼ੀਨ ਆਪਾਂ ਨੇ ਲਵਾ ਲਈ, ਟੋਕਰੀ ਲੱਗ ਗਈ ਤੇ ਦਿਖਾਉਣੇ ਆ ਤੁਹਾਨੂੰ ਹਨਾ ਕਿੱਦਾਂ ਦਾ ਸਿਸਟਮ ਆ ਔਰ ਕਿਵੇਂ ਆਪਾਂ ਨੇ ਲਵਾਇਆ ਹਨਾ। ਤੇ ਆਓ ਮਿੱਤਰੋ, ਚੱਲਦੇ ਆ, ਦਿਖਾਈਏ ਤੁਹਾਨੂੰ ਟਰੈਕਟਰ ਆਪਣਾ ਨੋਵੋ 755 CRD ਦਿਖਾਉਂਦੇ ਆ ਜੀ। ਚਲੋ ਮਿੱਤਰੋ, ਆਪਾਂ ਟੋਕਰੀ ਟੁਕਰੀ ਲਵਾ ਕੇ ਲੈ ਆਏ ਤੇ ਟੋਕਰੀ ਆਪਾਂ ਨੇ ਲਵਾ ਲਈ ਸੀਗੀ, 4-5 ਦਿਨ ਹੋ ਗਏ, ਤੇ ਆ ਮਸ਼ੀਨ ਲਿਆਂਦੀ ਆ ਰਾਤ ਤੇ ਕਰੀ ਜਾਂਦੇ ਨੇ ਸੈਟਿੰਗ। ਆਹ ਦੇਖੋ, ਦੇਖਦੇ ਨੇ ਪਾਈਪਾਂ ਪੂਪਾਂ ਵੀ ਕਿਹੜੀਆਂ ਕਿੱਥੇ ਕੀ ਸਿਸਟਮ ਆ ਹਨਾ, ਕਿਉਂਕਿ ਪਹਿਲੀ ਵਾਰ ਆਪਣਾ ਜ਼ਿੰਦਗੀ ਦਾ ਐਕਸਪੀਰੀਅੰਸ ਆ। ਨਹੀਂ ਆਪਾਂ ਨੇ ਮਸ਼ੀਨਾਂ ਹੀ ਚਲਾਈਆਂ ਨੇ ਜਾਂ ਆਪਾਂ ਰੀਪਰ ਚਲਾਏ ਨੇ, ਇਹ ਜ਼ਿੰਦਗੀ ਦਾ ਪਹਿਲਾ ਐਕਸਪੀਰੀਅੰਸ ਆ। ਚਲੋ ਦੇਖਦੇ ਆ ਕਿੱਦਾਂ ਰਹਿੰਦਾ। ਆਹ ਦੇਖੋ, ਸਟੀਅਰਿੰਗ ਸਟੂਰਿੰਗ ਆਪਾਂ ਨੇ ਸਭ ਕੁਝ ਪਿੱਛੇ ਲਵਾ ਲਿਆ ਇਹਦੇ ਸਿਸਟਮ। ਆਹ ਮਸ਼ੀਨ ਲਿਆਂਦੀ ਆਪਾਂ ਨੇ।
ਇਹ ਕੀ ਦੇਖਣਾ, ਥੋੜਾ ਲੱਗੂ ਨਾਲ।
ਗੋਲੂ। ਤੇ ਮਿੱਤਰੋ, ਟੋਕਰੀ ਲਵਾਈ ਆ ਆਪਾਂ ਨੇ। ਦੇਖੋ, ਕਮੈਂਟਾਂ 'ਚ ਜ਼ਰੂਰ ਦੱਸਿਓ ਜੋ ਚੀਜ਼ ਤੁਹਾਨੂੰ ਕਮੀ ਲੱਗੀ ਹੈ ਨਾ, ਜਿਨ੍ਹਾਂ ਬਾਈਆਂ ਕੋਲ ਹੈਗੀ ਆ ਇਹ ਮਸ਼ੀਨ, ਤਾਂ ਬਾਈ ਜੋ ਕਮੀ ਲੱਗੀ ਤਾਂ ਸਾਨੂੰ ਦੱਸ ਦਿਓ। ਪਹਿਲੀ ਵਾਰ ਆਪਣਾ ਜ਼ਿੰਦਗੀ ਦਾ ਐਕਸਪੀਰੀਅੰਸ ਆ ਹਨਾ। ਤੇ ਆਹ ਦੇਖੋ, ਇੱਧਰ ਚੱਲੀ ਜਾਂਦਾ ਕੰਮ। ਕੀ ਹੋ ਗਿਆ? ਉਹ ਕਰੀਂ ਉੱਪਰ ਨੀਚੇ। ਅੱਛਾ, ਸਭ ਕੁਝ ਉੱਪਰ ਨੀਚੇ ਹੁੰਦਾ। ਉਹ ਸਿਸਟਮ ਲੱਗਿਆ ਹੋਇਆ ਹੱਥ 'ਚ ਸਾਰਾ ਕੁਝ।
ਆਹ ਘੋੜੀ ਲੱਗੂ ਨਾ ਪਿਛਲੀ।
ਉਹ ਪੈ ਜਾਣੀ ਆ, ਘੋੜੀ ਲੱਗ ਜਾਣੀ ਆ। ਉਹਨੂੰ ਲਾ ਕੇ ਆ ਦਵਿੰਦਰ, ਇਹਨੂੰ ਇੱਧਰ ਉੱਧਰ ਘੁਮਾ ਕੇ ਦੇਖੇ ਫਿਰ ਉਹਨੂੰ ਲਾ ਕੇ।
ਆ ਲਾ ਲਈਏ।
ਹਾਂ, ਘੁਮਾ ਕੇ ਦੇਖੀਂ। ਚੱਕ। ਆ ਮੋਟਰ ਲੱਗੀ ਹੋਈ ਆ ਇਹਦੇ ਨੀਚੇ ਹਨਾ। ਆਹ। ਇੱਥੇ ਰੱਖ। ਪਾਈਪਾਂ ਦੇਖ ਲਈ ਹੁਣ, ਜਿਹੜੀ ਪਾਈਪ ਨਾਲ ਲੱਗਦੀ ਹੋਈ ਉਹ ਦੇਖ ਲਈ। ਇਹਨੂੰ ਸਾਰਾ ਘੁਮਾ ਲਾ ਵੀ ਟੋਕਰੀ ਤੱਕ। ਟੋਕਰੀ ਤੱਕ ਦੇਖ ਇਹਨੂੰ ਘੁਮਾ ਕੇ। ਚੱਲ ਚੱਲ, ਉੱਪਰ ਚੱਕ। ਚੱਲ ਚੱਲ।
ਮੈਂ ਤੈਨੂੰ ਕਿਹਾ ਤਾਂ ਹੈ ਵੀ ਲਾਉਣੀ ਪੈਣੀ ਆ ਉਹ।
ਉਹ ਇਹ ਵੀ ਥੱਲੇ ਜਾਊਗਾ ਜੀ।
ਜੇ ਅਭੀ ਉਹ ਨੀਚੇ ਹੋਇਆ, ਉਹ ਲੱਗਿਆ ਕਰੂਗਾ। ਹੁਣ ਉੱਠ ਜਾਣਾ।
ਚੂੜੀਆਂ ਘੁਮਾ।
ਕੀ ਚੀਜ਼ ਆ?
ਇਹ ਚੂੜੀਆਂ ਘੁਮਾਉਣਾ ਵੱਡਾ ਕਰਨਾ ਪਿਆ।
ਚੂੜੀਆਂ ਵੱਡਾ ਕਰ ਲਾ ਉਹ। ਆ ਮਸ਼ੀਨ ਆ babeo, ਇਹ ਬੈਲਟ ਵਾਲੀ ਨਹੀਂ ਹੈਗੀ, ਇਹਦੇ ਪਏ ਹੋਏ ਨੇ ਕ੍ਰਾਸ ਸਾਰੇ। ਆ ਦੇਖੋ, ਮਤਲਬ ਜਿਵੇਂ ਬੈਲਟ ਬੁਲਟ ਟੁੱਟਣ ਦਾ ਖਤਰਾ ਹੁੰਦਾ ਨਾ, ਇਹਦੇ ਬੈਲਟ ਬੁਲਟ ਨਹੀਂ ਟੁੱਟਦੀ ਹੈਗੀ, ਇਹਦੇ ਸਿੱਧੇ ਹੀ ਕ੍ਰਾਸ ਨੇ ਆ ਮਸ਼ੀਨ ਦੇ।
ਇਹ ਮੈਡਮ ਤਾਂ ਨਹੀਂ ਹੈਗੀ। ਅੱਛਾ।
ਆ ਟੈਂਕੀ ਲਵਾਈ ਆ ਸਾਈਡ ਤੇ ਹੀ, ਆ ਸਭ ਸਿਸਟਮ ਪਿੱਛੇ ਆ ਗਿਆ ਸਾਰਾ, ਹੱਥਾਂ ਤੇ ਆ ਗਿਆ ਆਪਣੇ ਪਿੱਛੇ। ਕੀ ਹੋ ਗਿਆ ਅਭੀ? ਉਹ ਜੈਕ ਚੱਕ ਅਭੀ। ਕਰੀ ਜਾਂਦੇ ਨੇ ਡਾਕਟਰੀ ਪੂਰੀ
ਮੈਨੇ ਉਹ ਬਣਾ ਲੱਗੀ ਨਾ ਮੈਂ।
ਬਣਾਈ ਜਾਂਦੇ ਆਪਾਂ ਤਾਂ। ਫੋਰਮੈਨ ਆਇਆ ਨਵਾਂ, ਗੋਲੂ ਫੋਰਮੈਨ ਆਇਆ,
ਬੱਲੂ ਫੋਰਮੈਨ ਹਰਿਆਣੇ ਸੇ ਨੇ, ਹਰਿਆਣੇ ਸੇ ਜਾਖਲ ਜ਼ਿਲ੍ਹਾ। ਇਹ ਗੁੱਲੀ ਨਹੀਂ ਬਾਈ
ਕਲੈਤ ਤੋਂ ਆਇਆ।
ਉਹ ਫੋਰਮੈਨ ਜੀ ਉੱਪਰ ਪਾਇਆ ਜੀ।
ਹਾਂ, ਇੱਕ ਥਾਂ ਤੇ ਤਾਂ ਗੁੱਲੀ ਨਹੀਂ ਪੈਂਦੀ ਹੈਗੀ, ਦੱਸ।
ਇਹ ਫੋਰਮੈਨ ਆ ਜੀ।
2 ਘੰਟੇ ਹੋ ਗਏ ਤੈਨੂੰ ਲੜਦੇ ਨੂੰ ਇਹਦੇ ਨਾਲ।
ਮਗਰਲੀਆਂ ਘੋੜੀਆਂ ਲਾ ਡੰਡਾ ਨਾ ਉਹ ਪਾਉਣੀ ਦੀ ਪਈ।
ਆਹੋ,
ਉਹ ਥੱਲੇ ਕਰ ਲਈ ਪੁੱਤ,
ਥੱਲੇ ਕਰੋ ਬਈ, ਥੱਲੇ।
ਕਰਦੇ ਕਰਦੇ ਥੱਲੇ।
ਬਹੁਤ ਫਰਕ ਪੈ ਜਾਣਾ, ਉੱਠ ਜਾਣਾ ਬਹੁਤ। ਜਾਣਦੇ ਜਾਣਦੇ
ਓਏ ਬਸ ਥੋੜਾ ਚੱਕੀ ਇੰਨਾ ਕੁ।
ਇੱਕ ਪਾਸੇ ਛੇਤੀ ਉੱਠਦੀ ਆ ਨਾ, ਪਰ ਇਹਦਾ ਤਾਂ ਕੋਈ ਚੱਕਰ ਨਹੀਂ ਆਣਾ।
ਇਹ ਤਾਂ ਫਿਰ ਟੇਢੀ ਆ। ਆ ਦੇ ਇੱਥੇ ਸਹੀ, ਇੱਥੇ ਚੱਲੂ।
ਓਏ ਬੰਦੇ ਉਲਝ ਗਏ, ਉਹ ਇੱਕ ਚੂੜੀ ਨਹੀਂ ਲੱਗਦੀ ਹੈਗੀ ਇਹਨਾਂ ਤੋਂ। ਡਾਕਟਰ ਸਾਹਿਬ ਬਥੇਰੇ ਤਕੜੇ ਖੜੇ ਨੇ, ਕੋਈ ਸਲਾਹ ਹੀ ਨਹੀਂ ਦਿੰਦਾ ਹੈਗਾ। ਹੁਣ ਉਧਰ ਲੱਗ ਗਈ।
ਉੱਪਰ ਚੱਕ ਮਾੜਿਆ ਯਾਰ।
ਜੈਕ ਚੱਕ ਜੈਕ ਉੱਠਣ ਵਾਲਾ। ਤੇ babeo ਆਪਣੀ ਮਸ਼ੀਨ ਰੈਡੀ ਆ, ਸੈਟਿੰਗ ਹੋ ਗਈ ਸਾਰੀ। ਹੋਰ ਵੀ ਜੋਤਾ ਕਿਵੇਂ?
ਵਧੀਆ।
ਤੇ babeo ਤੁਹਾਨੂੰ ਪਤਾ ਹੀ ਆ, ਇਹਨੇ ਚਾਰ ਤੇ ਤੁਹਾਨੂੰ ਪਤਾ ਇਹਨੇ ਬੈ ਕੇ ਚੱਲਣਾ ਹਨਾ। ਸਟੀਅਰਿੰਗ ਸਟੂਰਿੰਗ ਆਪਾਂ ਨੇ ਪਿੱਛੇ ਹੀ ਲਵਾ ਲਿਆ ਸਾਰਾ ਸਿਸਟਮ। ਜਿਹੜਾ ਇਹਦਾ ਸ਼ਟਲ ਗੇਅਰ ਆ ਉਹ ਵੀ ਪਿੱਛੇ ਚੱਲ ਗਿਆ, ਜਿਹੜੇ ਸਭ ਜੈਕਾਂ ਜੋਕਾਂ ਵਾਲਾ ਸਿਸਟਮ ਆ ਸਭ ਪਿੱਛੇ ਚੱਲ ਗਿਆ। ਤੇ ਬਸ ਜਦੋਂ ਰੋਡ ਤੇ ਜਾਣਾ ਹੋਇਆ ਕਰੂਗਾ, ਸੀਟ ਘੁੰਮ ਜਾ ਕਰੂਗੀ ਜੇ ਬਾਈ ਨੇ ਘੁਮਾਉਣੀ ਆ, ਨਹੀਂ ਫਿਰ ਇਦਾਂ ਵੀ ਚੱਲ ਜਾ ਕਰੂ। ਆਹ ਦੇਖੋ, ਆਹ ਸਿਸਟਮ ਲੱਗ ਗਿਆ, ਇੱਧਰ ਇੱਦਾਂ ਘੁੰਮ ਜਾ ਕਰੂਗੀ ਸੀਟ। ਇਹ ਉਹ ਪਿੰਨ ਪਈ ਹੋਈ ਆ, ਪਿੰਨ ਨੂੰ ਕੱਢੋ, ਸੀਟ ਘੁੰਮ ਗਈ। ਅੱਗੇ ਨੂੰ ਜਾਣਾ ਤਾਂ ਆਹ ਸਟੀਅਰਿੰਗ ਫੜ ਲਓ, ਜੇ ਇੱਦਾਂ ਆਪਾਂ ਖੇਤ 'ਚ ਚੱਲਿਆ ਕਰੂਗਾ ਫਿਰ ਉਧਰ ਦੀ।
ਤੇ ਇੱਕ ਆਹ ਟੈਂਕੀ ਲਵਾਈ ਆ ਵੀਰੇ, ਇਹ ਟੈਂਕੀ ਹੈਗੀ ਆ ਆਪਣੀ 90 ਲੀਟਰ ਦੀ। ਤੇ ਇੱਕ ਆਪਾਂ ਨੇ ਆਹ ਲਵਾਇਆ ਹਨਾ, ਇੱਕ ਅੱਗੇ। ਚਲੋ ਆਹ ਵੇਟ ਆਪਾਂ ਨੇ ਏਦਾਂ ਹੀ ਰੱਖ ਲਏ ਸੀਗੇ। ਅੱਗੇ ਟੂਲ ਆ ਗਿਆ ਇੱਕ, ਤੇ ਮਗਰਾਟ ਆਪਾਂ ਨੇ ਇਹਦੇ ਤਾਰ ਤੇ ਸੀਗੇ ਟਰੈਕਟਰ ਦੇ। ਕਰੋ ਚੈੱਕ, ਆਪਾਂ ਪੀ ਜੰਨੇ ਹੁਣ ਚਾਹ।
ਚਾਹ ਕਿਹਦੀ ਪਈ ਆ?
ਤਾਰੀ ਦੀ।
ਦੇਖਣਾ ਪਊਗਾ।
ਜਿੰਨੇ ਦੇ ਖਿੱਚੂਗਾ 2200 ਦੇ ਜਿੰਨੇ ਦੇ।
ਆਹ ਚੀਜ਼ ਆਹ ਚੀਜ਼।
1800, 2000 ਦੀ।
ਉਹਨਾਂ ਦੇ ਕੰਪਨੀ ਨੇ ਦੱਸਿਆ ਵੀ ਇੰਨੀ।
ਲੋ ਬਾਬੇ, ਇਹ ਆ ਗਿਆ ਇਹਦਾ ਕਲੱਚ, ਇਹ ਕਲੱਚ ਆ ਗਿਆ, ਇਹਦੇ ਆ ਗਏ ਬ੍ਰੇਕ ਆ। ਸੁੱਚਾਂ ਦਾ ਆ ਗਈਆਂ ਲਾਈਟਾਂ ਦੀਆਂ, ਇਹ ਆ ਗਿਆ ਸ਼ਟਲ ਗੇਅਰ ਇਹਦਾ। ਬਾਕੀ ਇਹ ਲੀਵਰ ਆ ਗਿਆ ਜਿਹੜਾ ਇੱਥੋਂ ਘੁੰਮੂਗਾ ਹਨਾ, ਮਸ਼ੀਨ ਚੱਕਣ ਵਾਲਾ, ਸਭ ਚੀਜ਼ਾਂ ਇੱਥੇ ਆ ਗਈਆਂ। ਇਹ
ਆ ਡੀਜ਼ਲ ਟੈਂਕੀ ਬਈ।
ਡੀਜ਼ਲ ਟੈਂਕੀ ਦਾ ਦੱਸਤੀ। ਆਹ ਰੈਵਰ ਲੱਗ ਗਈ, ਰੈਵਰ ਜ਼ਰੂਰੀ ਆ। ਰੈਵਰ ਵਾਲਾ ਕੰਮ ਸੈੱਟ ਵਾਲਾ ਕੰਮ ਜਦੋਂ ਬੰਦੇ ਨੂੰ ਆ ਤਾਂ ਕੂਲਰ ਆਉਣਾ, ਕੂਲਰ ਇੱਥੇ ਹੀ ਲੱਗੂਗਾ, ਇੱਧਰ ਸਾਈਡ ਤੇ ਲੱਗ ਜਾਊਗਾ।
ਕੂਲਰ ਹੋਣਾ ਇਹਦਾ।
ਹੋਰ ਬਰਗਲੂ ਆ ਪਿੱਛੇ ਬਾਈ ਕੁਛ ਐਦਾਂ ਦਾ ਦਿਖਦਾ। ਮੈਂ ਕਹਿੰਦਾ ਯਾਰ ਅੱਗੇ ਚਲਾਉਣ ਨਾਲੋਂ ਪਿੱਛੇ ਸਹੀ ਆ ਜ਼ਿਆਦੇ ਹਨਾ, ਅੱਗੇ ਪਿੱਛੇ ਜ਼ਿਆਦੇ ਦਿਖਿਆ ਕਰੂਗਾ ਜੇ ਬੰਦੇ ਨੇ ਰੋਡ ਤੇ ਜਾਣਾ ਜਾਂ ਕਿਤੇ ਹੋਰ ਜਾਣਾ।
ਆਉਣੀ ਨਹੀਂ ਹੈਗਾ ਤੁਹਾਨੂੰ।
ਚੱਲ ਫਿਰ ਚੱਲੀਏ। ਥੋੜੀ ਜਿਹੀ ਤੰਗੀ ਆ ਉਤਰਨ ਦੀ ਬਸ। ਇੱਕ ਵਾਰ ਜਿਹੜਾ ਬੰਦਾ ਚੜ ਕੇ ਫਿਰ ਉਹਨੇ ਉਤਰਨਾ ਵੀ ਨਹੀਂ।
ਫੀਲਿੰਗ ਕਿਵੇਂ ਹੁੰਦੀ ਆ?
ਫੀਲਿੰਗ ਤਾਂ ਪੂਰੀ ਵੈਲ ਆਉਂਦੀ ਆ।
ਕਲੱਚ ਕਲੁੱਚ ਦੱਬਣਾ ਔਖਾ ਤਾਂ ਨਹੀਂ ਹੈਗਾ ਥੋੜਾ ਜਿਹਾ?
ਨਾ, ਜਮੀ ਪੋਲਾ ਪਿਆ ਕਲੱਚ ਤਾਂ ਇਹਦਾ।
ਆਹ ਉਹਦੇ ਤਾਰਾਂ ਦੇ।
ਆਹ ਤਾਰ ਇੱਥੇ ਹੀ ਆ ਰਹੀ। ਅੱਛਾ, ਇਹ ਵੀ ਦੱਬਦਾ ਇਧਰੋਂ ਫਿਰ?
ਹੋਰ।
ਦੱਬੀ ਮਾੜਾ ਜਿਹਾ ਉੱਤੋਂ ਜਾ ਕੇ ਦੇਖਾਂ। ਮਹਾ ਕਿਤੇ ਉਧਰੋਂ ਹੀ ਸਿਸਟਮ ਦਿੱਤਾ ਹੋਇਆ ਸਾਰਾ। ਅੱਛਾ, ਇਹ ਤਾਰ ਦੂਜੀ ਪਾਈ ਹੋਈ ਆ ਫਿਰ। ਠੀਕ, ਅੱਛਾ, ਆਹ ਪਿੱਛੇ ਦੇਤਾ ਸਿਸਟਮ ਸਾਰਾ। ਆ ਨਟ ਕੱਸ ਕੇ ਆ ਤਾਰ ਪਾਤੀ।
ਉਹ ਆ ਗਿਆ ਤਾਂ ਯਾਰ, ਦੇਖ ਲੈਣ ਦੇ 5 ਮਿੰਟ।
ਤੇ ਕਰੀ ਦੱਬੀ ਕਲੱਚ। ਹਾਂ, ਉਹ ਸਾਰੀ ਦਬ ਜਾਂਦਾ ਇਹ ਤਾਂ। ਕੋਈ ਖਾਸ ਲੰਬਾ ਚੌੜਾ ਕੰਮ ਨਹੀਂ ਯਾਰ, ਜਿਹੜਾ 40-50 ਹਜ਼ਾਰ ਰੁਪਇਆ ਲੈ ਗਿਆ ਨਾ ਉਹ ਸਟੀਅਰਿੰਗ ਲਾਉਣ ਦਾ, ਤਾਰਾਂ ਹੀ ਨੇ। ਹੈਂ?
ਆ ਡਿਸਟ੍ਰੀਬਿਊਟਰ ਇਹ ਕਿੰਨੇ ਵੀ ਦੇਖ ਲਾ।
ਕਿਵੇਂ?
ਜੇ ਉਰੇ ਕਰਾਂਗੇ ਸਿੱਧੀ ਅਗਲਾ ਚੱਲੂਗਾ, ਜਿੱਧਰ ਕਰਾਂਗੇ ਹੁਣ ਉਹ ਅਗਲਾ ਚੱਲ ਰਿਹਾ, ਉਹਨੂੰ ਘੁਮਾਉਣਾ ਪਊ।
ਸੋਹਣਾ ਲੱਗਦਾ। ਕੀ ਸਿਸਟਮ ਹੈ ਇਹ?
ਸਟੀਅਰਿੰਗ ਲੌਕ ਵਾਲਾ ਇਹ। ਜੇ ਉਰੇ ਕਰਾਂਗੇ ਤਾਂ ਪਿਛਲਾ ਚੱਲੂ, ਜੇ ਉਰੇ ਕਰਾਂਗੇ ਅਗਲਾ ਚੱਲੂ।
ਅੱਛਾ। ਹਾਂ,
ਲੋਡ ਪਾ ਲਓ ਘੁਮਾ ਕੇ ਟਾਇਰ।
ਅੱਛਾ ਅੱਛਾ, ਕਿਹੜੇ ਟਾਇਰ ਆ ਵੀ ਪਿੱਛੇ ਨੂੰ
ਇੱਧਰ ਨੂੰ ਕਰਾਂਗੇ ਤਾਂ ਮੂੰਹ ਐਸ ਲੋਡ ਚੱਲੂਗਾ ਨਾ ਇਹ, ਫਿਰ ਇੱਧਰ ਨੂੰ ਸਿੱਧਾ ਉਹ ਟਾਇਰ ਹੋ ਜਾਣਗੇ ਇਹ।
ਤੱਕ? ਹਾਂ, ਜ਼ੋਰ ਤਾਂ ਹੀ ਮਰੀ ਜਾਣਗੇ ਇਹ।
ਫਿਰ ਸਿੱਧਾ ਤਾਂ ਸਿੱਧਾ ਹੀ ਹੁੰਦਾ ਨਾ, ਸੁੱਕੇ 'ਚ ਨਹੀਂ ਚੱਕਰ ਹੈਗਾ, ਗਿੱਲੇ 'ਚ ਚੱਕਰ ਪੈਂਦਾ।
ਗਿੱਲੇ ਚੱਕਰ ਪੈਣਾ।
ਮਾਰੀਆ ਕਰਨਗੇ।
ਹੋਰ ਕੋਈ ਟਾਈਮ ਨਹੀਂ ਲੱਗਿਆ, ਇੱਕ ਤਾਂ ਇੰਨਾ ਟਾਈਮ ਲਵਾਇਆ ਪੂਸ਼ਾ ਨੇ।
ਹੂੰ।
ਆਪਾਂ ਤਾਂ ਪੈਪ ਜਿਹੜੀ ਫਿਟਿੰਗ ਆਪਣੇ ਉਹ ਕਿਸੇ ਹੋਰ ਦੀ ਨਹੀਂ ਹੈਗੀ ਮੇਰੇ ਹਿਸਾਬ ਨਾਲ, ਮੈਨੂੰ ਇੰਨਾ ਯਕੀਨ ਹੋ ਸਕਦਾ।
ਆ ਬਾਕੀ ਅੱਛਾ।
ਜਿਹੜੀ ਫਿਟਿੰਗ ਆਪਾਂ ਜੈਨੂਅਨ ਤਰੀਕੇ ਨਾਲ ਕਰਾਈ ਹੈ।
ਹੂੰ, ਪੜੋ ਵਾਲੇ ਨੇ ਵੀ ਸੇਮ ਇਹੀ ਚੀਜ਼ ਕਰਾਈ ਆ ਨਾ। ਉਹਦਾ ਪੱਟੂ ਪਿੱਛੇ ਦੀ ਲੈ ਕੇ ਆ ਰਹੇ।
ਉਹਨਾਂ ਦੇ ਫਰਕ ਆ, ਉਹਨਾਂ ਦੇ ਪੈਡਲ ਥੱਲੇ ਉਹ ਆਏ ਨੇ ਉੱਪਰ ਨੂੰ।
ਹੈਂ?
ਉਹਨਾਂ ਦੇ ਅੱਗੇ ਦੀਂਦਾ ਵੀ ਟੋਕਰੀ ਜਮੀ ਸ਼ੋਅ ਦੇ ਨਾਲ ਲਾਈ ਹੋਈ ਆ, ਅੱਗੇ ਨੇ ਉਹਨਾਂ ਪੁੱਠਾ ਹੀ ਚੱਲੂਗਾ ਸਾਰਾ ਸੀਜ਼ਨ।
ਅੱਛਾ।
ਉਹਨਾਂ ਦੇ ਟੋਕਰੀ ਉਰੇ ਆ, ਉਹ ਬਹਿ ਕੇ ਚੱਲੂ ਜਦ ਤੱਕ ਚੱਲੂ।
ਦੀਂਦਾ ਹੀ ਨਹੀਂ ਹੈਗਾ ਉਸ ਦਾ ਅੱਗੇ।
ਆਹੋ, ਉਹਨਾਂ ਦੇ ਤਾਂ ਜਿਹੜਾ ਉਹ ਸਿਸਟਮ ਆ, ਉਹਨਾਂ ਦੇ ਇੱਧਰ ਲਵਾ ਰੱਖਿਆ।
ਹਾਂ।
ਉਹਨਾਂ ਦਾ ਤਾਂ ਹੈ ਨਹੀਂ ਗੱਲਬਾਤ ਉਹ।
ਹੈਂ?
ਉਹ ਬਣਿਆ ਪਿਆ ਸੀ ਉਹਨਾਂ ਦੇ ਵੀ, ਉਹਨਾਂ ਨੇ ਬਣੇ ਬਣਾਈ ਚੱਕ ਕੇ ਫਿੱਟ ਕਰਤਾ।
ਇਹਦੇ ਸਾਡੂ ਤੋਂ ਲੈ
ਅੱਛਾ, ਹੁਣ ਕਾਹਲੀ ਹੋਣੀ, ਕੰਮ ਲੇਟ ਹੋ ਰਿਹਾ ਉਹਨਾਂ ਦਾ।
ਉਹਨਾਂ ਉਹਦੇ ਵਾਲਾ
ਉਹਨਾਂ ਨੇ ਸ਼ਟਲ ਗੇਅਰ ਨਹੀਂ ਲਵਾਇਆ ਪਿੱਛੇ।
ਨਾ, ਹੁਣ ਮੰਗਾਈ।
ਉਹਨਾਂ ਨੇ ਤਾਂ ਮੈਨੂੰ ਲੱਗਦਾ ਇੱਕ ਛੋਟੀ ਮਸ਼ੀਨ ਲੈ ਰਹੇ ਨੇ ਯਾਰ ਉਹ, ਹਨਾ, ਇਹਦੇ ਨਾਲ ਉਹ ਕੱਢੀ ਜਾਣਗੇ, ਲਿੱਕੇ ਜੇ ਪਾਈ ਜਾਣਗੇ।
ਉਹਦਾ ਚਲਾ ਤੇ ਕੱਲ ਦੀਆਂ ਦੋਏ ਚੱਲ ਰਹੀਆਂ ਨੇ, ਇਹਦੇ ਨਾਲ ਲਿੱਕੇ ਬਣਾਈ ਜਾਂਦੇ ਨੇ, ਉਹਦੇ ਨਾਲ।
ਹਾਂ, ਕੰਮ ਤਾਂ ਇਹ ਵੀ ਸਹੀ ਆ ਜੇ ਪਿੱਛੇ ਇੱਕ ਛੋਟੀ ਮਸ਼ੀਨ ਹੋਵੇ, ਹਨਾ।
ਆਹ ਖੜਿਆ ਇਹਦੇ ਪਿੱਛੇ ਛੋਟੀ ਪਾ।
ਇੱਕ ਗੱਲ ਸੁਣ ਲੈ, ਜਿਵੇਂ ਛੋਟੀ ਆ, ਇਹ ਨਾਲ ਲਿੱਕੇ ਪਾ ਕੇ ਇਹ ਅੱਗੇ 3 ਕਿੱਲੇ ਪਾਇਆ ਹੋਵੇ।
ਇਹਦੇ ਨਾਲ ਉਹ ਕੰਮ ਜ਼ਿਆਦਾ ਕਰੂ। ਸਿੰਗਲ ਖੁੱਡ ਵਾਲੀ।
ਮੈਂ ਉਹੀ ਤਾਂ ਕਹਿ ਰਿਹਾ ਵੀਰੇ।
ਬਣਾ ਬਣਾ ਕੇ ਇਹਨੂੰ 37 30 ਦੀ ਸਿੰਗਲ।
ਮੰਨ ਲੈ ਇਹਦੇ ਨਾਲ ਲੀਕਾ ਪਾਤਾ, ਲੀਕਾ ਪਾ ਕੇ ਉਹ ਚੱਲੀ ਜਾਏ, ਇੱਕ ਪਾਸੇ ਇਹ ਚੱਲੀ ਜਾਏ।
ਨਾ, ਇਹਨੂੰ ਅੱਗੇ ਲੈ ਜਾ, ਉਹ ਇਹ ਤੋਂ ਵੱਧ ਕਿੱਲੇ ਵੱਢੂ ਉਹ।
ਹਾਂ।
ਉਹਨੂੰ ਲਿੱਕੇ ਬਣੇ ਬਣਾਏ ਮਿਲ ਗਏ, ਉਹਨੇ ਤਾਂ ਭੱਜੀ ਫਿਰੀ ਜਾਣਾ। ਵੱਧ ਕੋਈ ਨਹੀਂ ਵੱਢਦੀ ਹੈਗੀ ਉਹ।
ਨਾ ਵਹਿਮ ਆ ਤੇਰਾ।
ਹੋਰ।
ਕਿੱਲੇ ਉਹ ਚਾਰ ਨਹੀਂ ਚੜ੍ਹਦੀ ਜੇ ਸਹੀ ਚੱਲੇ ਆ ਵੀ ਵੀਰੇ।
ਇੱਕ ਲਿੱਕਾ ਬਣਾ ਕੇ ਜਦ ਉਹਨੇ ਆਲੇ ਦੁਆਲੇ ਕਿੱਲੇ 'ਚ ਲਿੱਕੇ ਬਣਾਉਣੇ ਨੇ, ਉਹਨੇ ਉਹਦਾ ਅੱਧਾ ਕਿੱਲਾ ਖਿੱਚ ਦੇਣਾ ਜਾਨੂੰ ਉਹਨੇ, ਉਹਨੂੰ ਖੁੱਲੀ ਜਗ੍ਹਾ ਉਹਨੇ ਮੁੜਨ ਨੂੰ।
ਹੋਰ ਹੁਣ ਤਾਂ ਲੱਗਿਆ ਜਾਣਾ ਯਾਰ, ਜਿਹੜੇ ਇਹ ਕੰਮਾਂ 'ਚ ਸ਼ੁਰੂ ਤੋਂ ਵੜੇ ਹੋਏ ਨੇ ਉਹਨਾਂ ਨੂੰ ਪਤਾ ਹੀ ਆ, ਤਾਂ ਹੀ ਅਗਲੇ ਦੋ ਦੋ ਟਰੈਕਟਰ ਰੱਖਦੇ ਨੇ।
ਹੁਣ ਵਿਹਲਾ ਹੀ ਲਾਵੇ ਹਾਲੇ ਉੱਪਰ ਚੱਲਣ ਦੇ ਨਾਲ।
ਹੂੰ, ਉਹ ਸਾਡੇ ਰਿਸ਼ਤੇਦਾਰਾਂ ਨੇ ਵੇਚਤੀ।
ਟਾਂਡੇ ਦੀ ਅੱਧੀ ਜਾਨ ਕੱਢ ਦਿੰਦੇ ਨੇ।
ਅੱਧਾ ਤੋੜ ਦਿੰਦੇ ਨੇ, ਬਾਕੀ ਕੁਝ ਹੋਰ ਬਣਾ ਦਿੰਦਾ।
ਬਾਕੀ ਜਿਹੜਾ ਕੁਛ ਇਹਦੀਆਂ ਉਹ ਅੱਗੇ ਲੱਗਿਆ ਹੋਏ ਨੇ, ਉਹ ਉਹਦੇ ਜਮੇ ਉਹ ਪੀਚ ਦਿੰਦੇ ਨੇ ਉਹਨੂੰ।
ਹੂੰ।
ਆਪਣੀਆਂ ਗਰਾਰੀਆਂ ਆਹ।
ਉਹ ਗਰਾਰੀਆਂ ਲੱਗੀਆਂ ਹੋਈਆਂ ਨੇ ਅੱਗੇ।
ਉਹਨੇ ਦੰਦੇ ਨੇ ਉਹਨਾਂ ਨੇ ਜਮੀ ਟਾਂਡੇ ਨੂੰ।
ਯਾਰ ਅੱਧਾ ਟਾਂਡੇ ਦੀ ਜਾਨ ਤਾਂ ਇਹੀ ਕੱਢ ਦੇਣਗੇ। ਆ ਬਲੇਡ ਲੱਗੇ ਹੋਏ ਨੇ ਆ ਨੀਚੇ, ਹਨਾ।
ਤਾਂ ਵੱਢਣੇ ਵਾਲੇ ਨੇ ਜੜਾਂ ਚੋਂ।
ਇਹ ਵੱਢਣ ਵਾਲਾ।
ਆਹ ਖਿੱਚ ਕੇ ਲੈ ਜਾਣਗੇ।
ਖਿੱਚ ਕੇ ਲੈ ਜਾਣਗੇ।
ਅੱਧੀਆਂ ਜੜਾਂ- ਅੱਧੇ ਤੋਂ 50 ਪੈਸੇ ਹੋਣੇ ਜਾਣ।
ਅੱਧਾ ਤਾਂ ਇਹੀ ਤੋੜ ਦੇਣਗੇ। ਪਰ ਉਹ ਬਲੇਡ ਤਾਂ ਹੈ ਨਹੀਂ, ਉਹ ਤਾਂ ਅਗਲੇ ਚੁੰਝਾਂ ਹੀ ਨੇ ਕਿ ਬਲੇਡ ਅੱਗੇ।
ਉਹ ਤਾਂ ਅੱਗੇ ਧੱਕਣ ਵਾਲੀਆਂ ਨੇ, ਬਲੇਡ ਤਾਂ ਉਹ ਚ ਨੇ ਉਹਦੇ ਉੱਪਰ।
ਅੱਛਾ, ਉਹ ਉੱਪਰ ਆ ਬਲੇਡ ਤਾਂ। ਮੈਂ ਉਹੀ ਸੋਚ ਰਿਹਾ ਸੀ, ਮੈਂ ਕਿਹਾ ਇਹਦੇ ਬਲੇਡ ਹੈ ਕਿੱਥੇ ਨੇ?
ਇਹਦੇ ਬਲੇਡ ਕੱਸਣੇ ਨੇ ਆਪਾਂ ਨੇ ਉਰੇ।
ਹੈਂ?
ਖੁੱਲੇ ਨੇ।
ਬਾਈ ਕਾਹਲੀ ਚ ਪਾਏ ਨਹੀਂ ਆ ਤੇ ਗਲੀਆਂ ਨੇ ਨਾ।
ਅੱਛਾ, ਉਰੇ ਉਹ ਲੱਗੀ ਹੋਈ ਆ, ਠੀਕ ਆ।
ਤਿਆਰ ਕਰਕੇ ਦਿੱਤੀ, ਤਿਆਰ ਨਹੀਂ ਸੀ ਪਹਿਲਾਂ।
ਉਹ ਤਾਂ ਨਾਲ ਦੀ ਨਾਲ ਹੀ ਬੀਜ ਦੇਖ ਲੈ, ਕਰ ਲਿਓ ਬਲੇਡ ਤੋਂ ਪੁੱਛ ਲਓ ਕੀ ਨੇ ਚੋਂ।
ਆਹ ਦੀ ਬਲੇਡ, ਅੱਛਾ।
ਉਹ ਬਲੇਡ ਨੇ, ਆਹ ਰੇਤੀ, ਆਹ ਰੇਤੀ ਆ।
ਆਹ ਰੇਤੀ ਆ, ਬਸ ਨੇੜੇ ਲਾ ਦੋ, ਰੇਤੀ ਲੱਗ ਜਾ ਕਰੂ।
ਹੁਣ ਇੱਕ ਗੱਲ ਐ ਕਹਿੰਦੇ ਇਹਨੂੰ ਚੰਗੀ ਤਰ੍ਹਾਂ ਖਾਲੀ ਕਰਕੇ, ਖਾਲੀ ਕਰਕੇ
ਹਨਾ?
ਇਹਨੂੰ ਰੇਗਮਾਰ ਲਾ ਕੇ।
ਫੇਰ ਕਹਿੰਦਾ ਲਾਇਓ ਪਲੇਟ, ਕਹਿੰਦਾ ਨਹੀਂ ਤੇ ਪਾਣੀ ਜੇ ਲੱਗ ਗਿਆ ਉਹ ਤਾਂ ਮੱਕੀ ਦਾ ਕਹਿੰਦਾ।
ਖਾਲੀ ਦਾ ਹਵਾ ਜੀ ਮਾਰਦਾ ਹੋਣਾ ਚਾਚੇ ਨਾ। ਹਵਾ ਮਾਰਦਾ।
ਹਵਾ ਤਾਂ ਬਹੁਤ ਹੈ ਜੀ।
ਰੁਕ 2 ਮਿੰਟ, ਹੁਣ ਚਲਾ ਕੇ।
ਜਮੀ ਸਲੋ।
ਹਵਾ ਤਾਂ ਬਹੁਤ ਹੈ ਜੀ।
ਰੋਜ਼ ਤਾਂ ਲਾਉਣੇ ਪੈਂਦੇ ਨੇ। ਉਹ ਕਹਿੰਦੇ ਵੀ ਖਾਲੀ ਮਸ਼ੀਨ ਕਰਕੇ ਰੇਗਮਾਰ ਰੱਖਿਓ, ਰੇਗਮਾਰ ਮਾੜਾ ਜਿਹਾ।
ਕਿੱਥੇ?
ਜਹਾਜ਼ ਮਾਰ ਰਹੇ ਨੇ ਉੱਪਰ।
ਕੱਟ ਕੇ ਫੇਰ ਚੱਲਦਾ ਨਹੀਂ ਇਹਨੂੰ ਪਾਣੀ।
ਤੂੰ ਆ ਜਾ, ਮੈਂ 1 ਮਿੰਟ ਚ ਖੜਾ ਮੈਂ।
ਹੈਂ? ਟਾਈਮ ਲੱਗ ਜੂ, ਪਾਣੀ ਖੜਾ ਰਹੇਗਾ।
ਹੁੰਦਾ ਵੀ ਮਸ਼ੀਨ ਨੂੰ ਗੇੜਾ ਦੇ ਕੇ ਦੇਖਦੇ ਆ ਚਲਾ ਕੇ। ਡਰਾਈਵਰ ਸਾਹਿਬ ਆਪਣੇ ਬੈਠ ਗਏ।
ਚੱਕ ਦੇ। ਹਾਂ।
ਚੱਲ।
ਠੀਕ ਆ।
ਟਾਇਰ ਐ ਬੈਠ ਦੇਣੇ ਨਾ ਨੀਚੇ।
ਥੱਲੇ ਕਰ ਲੈ ਥੋੜੀ ਜੀ,
ਥੱਲੇ ਕਰੀ।
ਨੀਚੇ ਕਰਕੇ ਚਲਾ।
ਬਸ।
ਚਲਾਈ ਹੁਣ। ਟੇਢਾ ਚੱਲਦਾ ਕ੍ਰੋਸ ਹਨਾ।
ਚਲਾ ਚੱਲ।
ਚਲਾਈ।
ਕੋਈ ਗੱਲ ਨਹੀਂ, ਮਾੜਾ ਜਿਹਾ।
ਚੱਲ ਪਹਿਲਾਂ ਇੱਕ ਵਾਰੀ ਚਲਾ ਕੇ ਤਾਂ ਦੇਖ। ਓ ਇੱਥੇ ਰੱਖ। ਕ੍ਰੋਸ ਵਾਲਾ ਕੰਮ ਠੀਕ ਆ ਨਾ, ਬੈਲਟ ਵਾਲਾ ਨਾਲੋਂ ਹਨਾ।
ਗੇਅਰ ਪੁੱਠਾ ਲੱਗਿਆ ਹੋਇਆ।
ਪੁੱਠੇ ਚੱਕਰ ਲਾ ਦੁਬਾਰਾ।
ਪੁੱਠੇ ਆ ਗੇਅਰ।
ਲੋਟ ਕਰ, ਉੱਪਰ ਨੂੰ ਚੱਕ।
ਹਾਂ, ਨੀਚੇ ਵਾਲੇ ਦਾ ਦੇਖੀ।
ਗੇਅਰ ਉੱਪਰ ਚੱਕ ਇਹਦਾ ਵੀਡੀਓ ਵਾਲਾ।
ਫੜ ਜਾ, ਉਹਦੀ ਤਾਂ ਸੁਣਦਾ।
ਹਾਂ, ਇਹਦੇ ਪੁੱਠਾ ਲੱਗਦਾ।
ਉਹਦੀ ਤਾਂ ਸੁਣੇ ਨਹੀਂ ਰਿਹਾ।
ਫਿਰ ਉਹ ਮੈਂ ਤਾਂ ਉਹਨੂੰ
ਬਾ ਹੁਣ ਚੱਲ। ਗੇਅਰ ਹੀ ਪੁੱਠਾ ਪੈ ਗਿਆ ਜੀ।
ਪੁੱਛੇ ਰਿਹਾ ਵੀ ਇਹ ਕਿਵੇਂ ਲੱਗਦਾ।
ਚੱਲ।
ਪਿਆ ਨਹੀਂ ਗੇਅਰ।
ਗੇਅਰ ਪਿਆ ਨਹੀਂ। ਨਵਾਂ ਨਵਾਂ ਕੰਮ ਆ ਨਾ, ਹੁਣ ਪਿਆ। ਨਾ, ਫੇਰ ਨਿਕਲ ਗਿਆ ਗੇਅਰ। ਕਲੱਚ ਦੱਬੀ।
ਕਲੱਚ ਤਾਂ ਹੱਥ ਵਾਲਾ ਇਹਦੇ।
ਅੱਛਾ, ਚੱਕਰ ਕੀ? ਚੱਲ ਪਿਆ, ਚੱਲ ਪਿਆ। ਬਹੁਤ ਬਹੁਤ ਚੱਕਰ ਨੇ ਉਹਦੇ ਤਾਂ। ਉਹ ਨੀਚੇ ਵਾਲੀ ਪਲੇਟ ਦੇ ਹਨਾ।
ਆਵਾਜ਼ ਆਈ ਹੈ, ਆਵਾਜ਼ ਆਈ ਹੈ।
ਖਾਲੀ ਕਰਕੇ ਆ, ਜਦੋਂ ਭਰ ਗਈ ਨਾ ਫੇਰ ਇਹਦੀ ਆਵਾਜ਼ ਕਿੱਥੇ ਨਿਕਲੂਗੀ? ਉਹ ਜਾਂਦੇ ਨੇ ਦੇਖ ਅੰਦਰ। ਖਾਲੀ ਕਰਕੇ ਆ ਦਵਿੰਦਰ, ਜਦੋਂ ਭਰੀ ਜਾਣੀ ਫੇਰ ਇਹਦੀ ਆਵਾਜ਼ ਨਹੀਂ ਆਉਂਦੀ। ਰੇਸ ਦੇਈਂ ਰੇਸ।
ਆਹ ਦੀ ਬਲੇਡ ਬਈ ਇਹਦੇ ਕਹਿੰਦੇ। ਫੁੱਲ ਤਿੱਖੇ ਹੋਣਗੇ ਨਾ ਪੰਜ, ਬਹੁਤ ਤਿੱਖੇ ਨੇ ਓਏ। ਹੱਥ ਵੜ ਦੂ ਐ ਜਾ।
ਦੇਖ, ਹੱਥ ਘੁਮਾ ਕੇ ਦੇਖ ਕਿੱਥੇ ਲੱਗ ਰਿਹਾ।
ਉਹ ਤੇ ਬਾਬੇ ਦੁਪਹਿਰ ਹੋ ਗਈ ਤੇ ਹੁਣ ਅਸੀਂ ਆ ਗਏ ਸੀਗੇ ਪੂਲ ਦੇ ਵਿੱਚ। ਇੱਧਰ ਜਵਾਕ ਨਹਾਈ ਜਾਂਦੇ ਨੇ, ਇੱਧਰ ਆ ਵੱਡਿਆਂ ਦਾ ਦੇਖੋ ਫਿਰ ਨਜ਼ਾਰੇ। ਚੱਲਦਾ ਸਿਸਟਮ। ਬਹੁਤ ਘੈਂਟ ਚੀਜ਼ ਬਣਾਈ ਆ ਬਾਈ ਨੇ।
ਨੱਕ ਚਲ ਗਿਆ।
ਹੈਂ, ਨੱਕ 'ਚ ਲਿਆ ਗਿਆ। ਘੱਟ ਭੈਣ ਡੁਬਕੀਆਂ ਮਾਰਨੀਆਂ ਸੀ। ਆਪਣੇ ਬੰਦੇ ਕਿੱਧਰ ਨੇ? ਦੇਖ, ਹੈ ਪੂਰੀ ਘੈਂਟ ਚੀਜ਼। ਪਤਾ ਗਾ ਚੱਕੀ ਕਿਹਦਾ ਹੈ? ਮੇਰੇ ਟੀ-ਸ਼ਰਟ ਤੇ ਗਿਰਿਆ ਸੀ। ਦੇਖੋ ਜੀ ਬਾਬੇ ਨਜ਼ਾਰੇ, ਹੈ ਫੀਲਿੰਗ ਗੁੱਡ ਪੂਰੀ। ਆਪਾਂ ਨਹਾ ਲਏ ਮਿੱਤਰੋ। ਆਹ ਆਪਣੇ ਬੰਦੇ ਬੈਠੇ ਨੇ, ਫੋਨ ਫਾਨ ਪੈਂਦੇ ਦਾ। ਆ ਵੀ ਚਮਕੌਰਾ, ਨਜ਼ਾਰਾ ਆ ਗਿਆ।
ਪੂਰਾ ਵਾ।
ਅੱਛਾ। ਉਹ ਉੱਧਰ ਗੇਰੀ ਜਾਂਦੇ ਨੇ, ਦੇਖੀ। ਡਿੱਗੇ ਹੀ ਨਹੀਂ ਹੋਣਾ ਤਾਂ ਦੇਖੀ ਕੀ ਕਰ ਰਹੇ ਨੇ।
ਕਰਤੇ ਨੀਚੇ ਓਏ, ਕਰਤੇ ਨੀਚੇ।
ਏ ਲੈ ਵੀ ਓਏ ਮਰਨਗੇ। ਏ ਆ ਇੱਥੇ।
35 ਕਿਲੋ ਜਵਾਕ ਨਹੀਂ ਚੱਕਿਆ ਯਾਰ।
ਆ ਇੱਥੇ। ਆਉਂਦੇ ਨੇ ਨਜ਼ਾਰੇ ਪੂਰੇ।
ਤੇਰੀ ਭੈਣ ਦੀ।
ਕੀ ਹੋ ਗਿਆ?
20 ਮਿਸ ਕਰਨਾ।
ਮੈਂ ਤਾਂ ਦੇਖੇ ਨਹੀਂ ਕਿਤੇ। ਹਾਂ ਵੀ ਮਨੂ, ਕਿਵੇਂ ਰਿਹਾ ਕੰਮ? ਨੱਕ ਛਿੱਲਿਆ ਗਿਆ।
ਬਾਰ ਸਾਲ ਫਿਰ ਦੂਈ ਫੇਰ।
ਆ ਬੰਦੇ ਆਪਣੇ ਪਾਈ ਜਾਂਦੇ ਨੇ ਕੱਪੜੇ। ਉਹ ਲੈ ਵੀ, ਉਹ ਲੜ ਪਏ, ਉਹ ਲੜ ਪਏ। ਉਹ ਇੱਥੇ ਦੇਖੀ, ਦੇਖੀ ਉਧਰ ਓਏ, ਉਹ ਲੜ ਪਏ, ਦੇਖੀ ਫੇਰ। ਅੱਜ ਤਾਂ ਬਹੁਤ ਦੁਨੀਆ ਆਈ ਆ ਨਾ, ਉਧਰ ਵੀ ਆ ਦੇਖੀ ਸਿਸਟਮ। ਆ ਇੱਥੇ ਰੱਖ।
ਚਲੋ ਫਿਰ।
ਚੱਲਦੇ ਆ, ਕੋਈ ਨਹੀਂ।
ਯਾਰ, ਪਿਆਸ ਲੱਗ ਰਹੀ ਹੈ, ਪਿਆਸ ਲੱਗ ਰਹੀ ਹੈ।
ਤਾਂ ਮੈਂ ਤੈਨੂੰ ਘਰੇ ਜਾਂਦੇ ਆ ਦੱਸ।
ਓਕੇ ਰਿਪੋਰਟ ਹੈ। ਇੱਥੇ
ਸੈੱਟ ਹੁੰਦਾ ਠੀਕ ਆ।
ਪਰ ਆ ਵੀ ਬਹੁਤ ਦੁਨੀਆ ਆ ਗਈ ਅੱਜ ਤਾਂ ਹਨਾ।
ਬੁਲਾ ਰਿਹਾ ਤੈਨੂੰ।
ਹਾਂ ਬਾਈ,
ਨਾਲਾ ਯਾਰ ਹੁਣ।
ਲੋ ਜੀ babeo।
ਹਾਂ ਹੁਣ ਬੋਲ।
ਲੋ ਜੀ babeo, ਇਹ ਲੱਗਿਆ ਕੁਲਚੇ ਖਾਣ। ਉਹ ਭੈਣ ਚੋ ਗਲਤੀ ਹੋ ਗਈ। ਗੋਲ ਗੱਪਾ।
ਮਿੱਠਾ ਘੱਟ। ਤੇ ਬਾਬੇ ਆਪਾਂ ਆ ਗਏ ਸੀਗੇ ਹੁਣ ਘਰ, ਨਹਾ ਨੂਹ ਕੇ ਆਪਾਂ ਪੂਲ ਚ ਗਏ ਸੀਗੇ ਅੱਜ। ਤੇ ਦਿਖਾਉਣੇ ਆ ਤੁਹਾਨੂੰ। ਅਬ ਸ਼ਾਮਾਂ ਹੋ ਗਈਆਂ, ਬਾਹਰ ਖੜਾ ਸਰਪੰਚ ਸਾਹਿਬ ਦਾ ਟਰੈਕਟਰ ਤੇ ਉਹ ਖੜੀ ਆ ਗੋਲੂ ਦੀ ਗੱਡੀ ਤੇ ਉਹ ਆਪਣਾ ਅੱਗੇ ਜੌਂਗਾ ਖੜਾ ਆਪਣਾ ਮਹਿੰਦਰਾ 265। ਇਹ ਗੋਲੂ ਦੀ ਗੱਡੀ ਦਾ ਟਾਇਰ ਨਿਕਲ ਜਾਂਦਾ ਸੀਗਾ, ਜਿਹੜੀ ਆਪਣੇ ਅਲੋਏ ਵੀਲਾਂ ਦੀ ਉਹ ਹੁੰਦੀ ਇਹ ਗੱਡੀ। ਤੇ ਦੇਖੋ ਕਰੋ ਚੈੱਕ, ਕਿਹਨੂੰ ਕਿਹਨੂੰ ਪਸੰਦ ਆ 36 ਦੀ ਦੱਸੋ ਫਿਰ। ਇਹ ਕਰਾਇਆ ਹੋਇਆ ਬਾਬੇ ਜੱਗੇ ਬੌਸ ਤੋਂ ਮੋਡੀਫਾਈ।
ਹੋਰ।
ਤੇ ਬਾਬੇ ਹੈਪੀ ਦੀ ਵੀਡੀਓ ਆਪਾਂ ਪੇਜ ਤੇ ਪਾਤੀ ਆ, ਆਪਣੇ ਸ਼ਾਰਟ 'ਚ ਪਾਈ ਆ, ਜਾ ਕੇ ਦੇਖੋ, like ਕਰ ਦਿਓ, ਕਮੈਂਟ ਕਰ ਦਿਓ ਬਾਈ।
ਲਾਈਕ ਲਾਈਕ ਕਰੋ and share and ਕਮੈਂਟ।
ਤੇ ਬਾਬੇ ਗੋਲੂ ਆ ਗਿਆ, ਪਿੰਕੇ ਜਰਗ ਵਾਲੀ ਫੀਲਿੰਗ ਚੱਕੀ ਫਿਰਦਾ।
ਪੂਰੀ ਪਿੱਕੇ ਯਾਰ ਵਾਲੀ ਫੀਲਿੰਗ ਹੈ।
ਤੇ ਮਿੱਤਰੋ ਆਪਾਂ ਚੱਲੇ ਹੁਣ ਨਵੇਂ ਗਾਉਂ, ਮਿਲਦੇ ਆ ਤੁਹਾਨੂੰ ਜਾ ਕੇ ਨਵੇਂ ਗਾਉਂ। ਹੁਣੀ ਉੱਤਰ ਕੇ ਪਿੱਛੇ ਆਪਣਾ ਸਮਾਨ ਲਈ ਜਾਂਦੇ ਨੇ, ਮੈਂ ਤੇ ਹੈਪੀ ਆ ਹੁਣ। ਹੋਰ ਫਿਰ ਹੈਪੀ?
ਐਨ ਘੈਂਟ ਥੋੜੀ ਜੀ ਬਾਂਹ ਹੀ ਦੁਖਣ ਡਈ ਏ ਬਸ।
ਅੱਛਾ ਹੈਪੀ ਅੱਜ ਡਿੱਗ ਗਿਆ, ਉਹ ਵੀਡੀਓ ਤੁਸੀਂ ਜਾ ਕੇ ਸ਼ਾਰਟ 'ਚ ਦੇਖਿਓ। ਕਿਉਂ ਬਾਈ ਵੀ ਕੀ ਖਤਰਨਾਕ ਬਣੀ ਆ ਉਹ।
ਹਾਂ,
ਤੇ ਮਿੱਤਰੋ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ।
ਜ਼ਰੂਰ ਕਰਦੇ ਕਰੋ।
Bye bye. ਤਾਂ ਗੇੜਾ ਤਾਂ ਦੇ ਲਈ ਇੱਕ ਉੱਪਰ ਦੀ ਆਪਾਂ।
ਹਾਂ, ਉਹ ਹੋਣਾ। ਇਹ ਗਾ ਸਵਾਸ ਚ ਇਹ ਗਾ।
ਤੇ ਮਿੱਤਰੋ ਨਵੇਂ ਗਾਉਂ ਆਪਾਂ ਪਹੁੰਚੇ ਸੀਗੇ। ਹੈਂ, ਇਹ ਪਿੱਛੇ ਸਟੀਅਰਿੰਗ ਲਵਾਇਆ ਹੈਪੀ, ਇਹ ਪਿੱਛੇ ਨੂੰ ਤੁਰਿਆ ਕਰੂਗਾ ਮਸ਼ੀਨ ਤੇ।
ਅੱਛਾ,
ਜੇ ਆਪਣੇ ਰੋਡ ਤੇ ਜਾਣਾ ਉਹ ਅਗਲਾ ਸਟੀਅਰਿੰਗ ਆ।
ਠੀਕ।
ਤੇ ਆਪਣਾ ਟਰੈਕਟਰ ਖੜਾ ਜੀ ਇੱਥੇ ਨਵੇਂ ਗਾਉਂ ਮਿਲ ਗਿਆ। ਆਪਾਂ ਸਟਿੱਕਰ ਸਟੁੱਕਰ ਲਵਾਈ ਜਾਂਦੇ ਸੀਗੇ, ਲੈਮੀਨੇਸ਼ਨ ਕਰਵਾਇਆ।
ਐ ਕਰਿਆ ਕਰੋ ਤੁਸੀਂ, ਐ ਕਰਿਆ,
ਠੀਕ ਹੈ ਨਾ?
ਐ ਕਰਿਆ।
ਕਿੱਥੋਂ ਗੁੱਲੂ ਉਹਦਾ ਕਟਾਰਾ ਦਾ? Yeah, right.